ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਆਪਣੇ ਇਲਾਜ ਵਾਸਤੇ ਜਿਹੜੇ ਨੇ ਮੋਹਾਲੀ ਦੇ ਜਿਹੜੇ ਨੇ ਇੱਕ ਵੱਡੇ ਹਸਪੀਟਲ ਫੋਰਟਿਸ ਦੇ ਵਿੱਚ ਜਿੱਥੇ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ, ਕਿਉਂਕਿ ਕੁਝ ਦਿਨ ਪਹਿਲਾਂ ਉਹਨਾਂ ਦੀ ਜਿਹੜੀ ਹੈ ਸਿਹਤ ਠੀਕ ਨਹੀਂ ਚੱਲ ਰਹੀ ਸੀ। ਉਹਦੇ ਚੱਲਦਿਆਂ ਹੀ ਉਹਨਾਂ ਨੂੰ ਫੋਰਟਿਸ ਦੇ ਵਿੱਚ ਜਿਹੜਾ ਹੈ ਦਾਖਲ ਕਰਵਾਇਆ ਗਿਆ ਹੈ। ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ, ਅੱਜ ਉਹਨਾਂ ਨੇ ਉੱਥੋਂ ਹੀ ਇੱਕ ਅਹਿਮ ਮੀਟਿੰਗ ਲਈ ਹੈ। ਉਹ ਅਹਿਮ ਮੀਟਿੰਗ ਵਿੱਚ ਕੀ ਫੈਸਲੇ ਲਏ ਨੇ, ਉਸ ਬਾਰੇ ਵੀ ਦੱਸਾਂਗੇ, ਲੇਕਿਨ ਸਭ ਤੋਂ ਪਹਿਲਾਂ ਤੁਹਾਨੂੰ ਦੱਸੀਏ ਜਿੱਥੇ ਪੰਜਾਬ ਦੇ ਵਿੱਚ 400 ਲੱਖ ਦੇ ਕਰੀਬ ਜਿਹੜੀ ਹੈ ਲੋਕਾਂ ਦੀ ਫਸਲ ਤਬਾਹ ਹੋ ਚੁੱਕੀ ਹੈ, ਜਿੱਥੇ 5 ਤੋਂ 7-7 ਫੁੱਟ ਦਾ ਪਾਣੀ ਚੜ੍ਹ ਚੁੱਕਿਆ ਹੈ, ਜਿੱਥੇ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਰਾਹਤ ਨਹੀਂ ਮਿਲਦੀ ਦਿਖਾਈ ਦੇ ਰਹੀ। ਜੇਕਰ ਗੱਲ ਕਰੀਏ ਇੱਕ ਪਾਸੇ ਜਿੱਥੇ ਵੱਡੇ ਵੱਡੇ ਆਗੂ ਮੰਤਰੀ ਦੀ ਗੱਲ ਕਰੀਏ, ਉਹਨਾਂ ਦਾ ਵੀ ਕੋਈ ਅਹਿਮ ਫੈਸਲਾ ਨਿਕਲ ਕੇ ਸਾਹਮਣੇ ਨਹੀਂ ਆਇਆ। ਦੂਸਰੇ ਪਾਸੇ ਜੇਕਰ 2023 ਦੀ ਗੱਲ ਕਰੀਏ, ਜਿੱਥੇ ਹੜ੍ਹਾਂ ਨੇ ਉਦੋਂ ਵੀ ਬਹੁਤ ਵੱਡੇ ਜਿਹੜੀ ਹੈ ਪੰਜਾਬ ਉੱਤੇ ਤਬਾਹੀ ਮਚਾਈ ਸੀ, ਲੇਕਿਨ ਉਸ ਟਾਈਮ ਦਾ ਵੀ ਹਜੇ ਤੱਕ ਪੰਜਾਬ ਸਰਕਾਰ ਵੱਲੋਂ ਮੁਆਵਜ਼ਾ ਨਹੀਂ ਦੇਣ ਬਾਰੇ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਅਸੀਂ ਮੁਰਗੀਆਂ ਤੇ ਅਸੀਂ ਬੱਕਰੀਆਂ ਤੇ ਜਿਹੜਾ ਹੈ ਮੁਆਵਜ਼ਾ ਦੇਵਾਂਗੇ, ਲੇਕਿਨ ਉਹਨਾਂ ਨੇ ਤਾਂ ਉਹਨਾਂ ਨੂੰ ਮੁਆਵਜ਼ੇ ਨਹੀਂ ਦਿੱਤੇ ਜਿਨ੍ਹਾਂ ਲੋਕਾਂ ਨੂੰ ਉਸ ਟਾਈਮ ਮੁਆਵਜ਼ਿਆਂ ਦੀ ਜ਼ਰੂਰਤ ਸੀ। ਹੁਣ ਇੱਕ ਅਹਿਮ ਜਿਹੜੀ ਹੈ ਮੀਟਿੰਗ ਵਿੱਚ ਗੱਲ ਨਿਕਲ ਕੇ ਆਈ ਹੈ ਕਿ ਜਿੱਥੇ 1 ਏਕੜ ਪਿੱਛੇ 20-20 ਹਜ਼ਾਰ ਦੇਣ ਦੀ ਗੱਲ ਕੀਤੀ ਗਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ। ਇਸ ਦਾ ਰੱਜ ਕੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਵੱਖ-ਵੱਖ ਜਥੇਬੰਦੀਆਂ ਕਿਸਾਨਾਂ ਦੀਆਂ ਵਿਰੋਧ ਕਰ ਰਹੀਆਂ ਨੇ, ਕਿਉਂਕਿ 1 ਏਕੜ ਵਿੱਚੋਂ ਤਾਂ 60, 70, 70, 80, 80 ਹਜ਼ਾਰ ਰੁਪਈਆ ਤਾਂ ਆਮ ਜਿਹੜੇ ਨੇ ਜਿਹੜੇ ਕਿਸਾਨ ਨੇ ਉਹ ਕਮਾ ਲੈਂਦੇ ਨੇ, ਤੇ 20,000 ਰੁਪਈਆ ਲੈ ਕੇ ਉਹ ਕੀ ਕਰਨਗੇ? ਇੱਕ ਹਿਸਾਬ ਦਾ ਸਿਰਫ ਇੱਕ ਦਿਲ ਰੱਖਿਆ ਗਿਆ ਹੈ ਪੰਜਾਬ ਦੇ ਲੋਕਾਂ ਦਾ। ਪੰਜਾਬ ਦੇ ਲੋਕ ਜਿੱਥੇ ਇੰਨੀ ਵੱਡੀ ਫਸਲ ਮਾਰੀ ਹੇਠ ਆ ਗਏ ਨੇ, ਦੂਸਰੇ ਪਾਸੇ ਉਹਨਾਂ ਦੇ ਪਸ਼ੂ ਤੱਕ ਰੁੜ੍ਹ ਗਏ ਨੇ। ਹਾਲਾਂਕਿ ਇੱਕ ਵੱਡਾ ਹੋਰ ਖੁਲਾਸਾ ਹੋਇਆ ਹੈ ਕਿ ਜਿਹੜੇ ਭਾਜਪਾ ਦੇ ਇੱਕ ਵੱਡੇ ਨੇ, ਉਹਨਾਂ ਦੀ ਵੱਡੇ ਉਹਨਾਂ ਦੇ ਆਪਣੇ ਹੀ ਇੱਕ ਮੰਤਰੀ ਨੇ ਖੁਲਾਸਾ ਕੀਤਾ ਹੈ ਕਿ 11,000 ਕਰੋੜ ਦਾ ਨੁਕਸਾਨ ਹੋਇਆ ਤੇ ਜਿਹੜੀ ਹੈ ਪੰਜਾਬ ਸਰਕਾਰ ਸਾਡੇ ਤੋਂ 63 ਕਰੋੜ, ਸੌਰੀ, 60 ਕਰੋੜ ਰੁਪਈਆ ਮੰਗ ਰਹੀ ਹੈ। ਜੇਕਰ ਗੱਲ ਕਰੀਏ ਤਾਂ ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ 60 ਕਰੋੜ ਰੁਪਈਆ ਜੇਕਰ ਮੰਗ ਰਹੀ ਹੈ ਤਾਂ ਉਹਨਾਂ ਨੂੰ 50-50 ਇੱਕ ਏਕੜ ਦੇ ਪਿੱਛੇ ਜਿਹੜਾ ਹੈ ਮੁਆਵਜ਼ਾ ਦੇਣਾ ਚਾਹੀਦਾ ਹੈ, ਲੇਕਿਨ ਇਹੋ ਜਿਹੀ ਕੋਈ ਵੀ ਜਿਹੜੀ ਹੈ ਮੁਆਵਜ਼ੇ ਦੀ ਗੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਨਹੀਂ ਕੀਤੀ ਜਾ ਰਹੀ। ਹਾਲਾਂਕਿ ਪੰਜਾਬ ਦੇ ਲੋਕ ਧੜਾ ਧੜ ਜਿਹੜੇ ਨੇ ਉਹਨਾਂ ਦੇ ਪਸ਼ੂ ਤੱਕ ਮਰ ਗਏ, ਕਈਆਂ ਦੇ ਘਰਾਂ ਦੇ ਵਿੱਚ ਮੌਤ ਹੋ ਗਈ ਹੈ। ਲੇਕਿਨ ਜਿਨ੍ਹਾਂ ਦੇ ਘਰਾਂ 'ਚ ਮੌਤ ਹੋ ਗਈ ਹੈ, ਉੱਥੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਮੈਂ ਉਹਨਾਂ ਨੂੰ 4-4 ਲੱਖ ਰੁਪਇਆ ਦੇਵਾਂਗਾ। ਇਹ ਚੀਜ਼ ਥੋੜ੍ਹੀ ਜਿਹੀ ਇੱਕ ਰਾਹਤ ਦਿੱਤੀ ਹੈ, ਲੇਕਿਨ ਸਭ ਤੋਂ ਵੱਡਾ ਝਟਕਾ ਕਿਸਾਨਾਂ ਨੂੰ ਉਦੋਂ ਲੱਗ ਰਿਹਾ ਹੈ ਜਦੋਂ ਕਿ ਉਹਨਾਂ ਨੇ ਕਿਹਾ 1 ਏਕੜ ਪਿੱਛੇ ਮੈਂ ਤੁਹਾਨੂੰ ਜਿਹੜਾ ਹੈ ਸਿਰਫ 20-20 ਹਜ਼ਾਰ ਦਿਆਂਗਾ। ਤਾਂ 20 ਹਜ਼ਾਰ ਨਾਲ ਜਿਹੜਾ ਹੈ ਕਿਸਾਨ ਕੀ ਕਰੇਗਾ? ਜੇਕਰ ਦੂਸਰੇ ਪਾਸੇ ਗੱਲ ਕਰੀਏ, ਸਭ ਤੋਂ ਵੱਡੀ ਅਹਿਮ ਖਬਰ ਨਿਕਲ ਕੇ ਹੋਰ ਸਾਹਮਣੇ ਆਈ ਹੈ। ਗੱਲ ਕੀਤੀ ਜਾ ਰਹੀ ਹੈ ਕਿ ਜਿਹੜੇ ਨੇ ਕਿਸਾਨ ਜਿਨ੍ਹਾਂ ਨੂੰ ਪਹਿਲਾਂ ਵਾਅਦੇ ਕੀਤੇ ਗਏ ਸੀ 2023 'ਚ ਮੁਆਵਜ਼ੇ ਦੇਣ ਦੀਆਂ, ਜਿਹੜੀਆਂ ਬੱਕਰੀਆਂ ਤੇ ਕੁੱਤਿਆਂ ਤੱਕ ਦੇ ਤੁਸੀਂ ਮੁਆਵਜ਼ੇ ਦੇਣ ਦੀ ਗੱਲ ਕੀਤੀ, ਮੁਰਗੀਆਂ ਤੱਕ ਦੀ ਗੱਲ ਕੀਤੀ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਉਦੋਂ ਤੱਕ ਕੋਈ ਰਾਹਤ ਨਹੀਂ ਦਿੱਤੀ ਗਈ ਪੰਜਾਬ ਦੇ ਲੋਕਾਂ ਨੂੰ। ਜਿੱਥੇ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਦੇ ਇਲਾਜ ਵਾਸਤੇ ਚੰਡੀਗੜ੍ਹ ਦੇ ਜਿਹੜੇ, ਸੌਰੀ, ਮੋਹਾਲੀ ਦੇ ਜਿਹੜੇ ਫੋਰਟਿਸ ਹਸਪੀਟਲ ਦੇ ਵਿੱਚ ਬੈਠੇ ਨੇ, ਤਾਂ ਦੂਸਰੇ ਪਾਸੇ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੱਡੀ ਰਾਹਤ ਨਹੀਂ ਮਿਲ ਰਹੀ ਪੰਜਾਬ ਦੇ ਲੋਕਾਂ ਨੂੰ। ਪੰਜਾਬ ਦੇ ਲੋਕ ਜਿਹੜੇ ਨੇ ਧੜਾ ਧੜ ਉਹਨਾਂ ਹੀ ਉਮੀਦਾਂ ਤੇ ਟਿਕੇ ਹੋਏ ਨੇ, ਜਿਹੜੀਆਂ ਉਮੀਦਾਂ ਉਹਨਾਂ ਨੂੰ ਦੂਸਰੇ ਆਮ ਲੋਕਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਜਾਂ ਫਿਰ ਹੋਰ ਜਿਹੜੇ ਨੇ ਲੋਕ ਨਿਕਲ ਕੇ ਬਾਹਰੋਂ ਆ ਰਹੇ ਨੇ, ਜਿਹੜੇ ਉਹਨਾਂ ਦੀ ਮਦਦ ਕਰ ਰਹੇ ਨੇ। ਲੇਕਿਨ ਸਭ ਤੋਂ ਵੱਡੀ ਅਹਿਮ ਖਬਰ ਆਈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ, ਜਿਹੜੀ ਰੇਤਾ ਦੀ ਪਰਤ ਤੁਹਾਡੀਆਂ ਉਹਨਾਂ ਜ਼ਮੀਨਾਂ ਦੇ ਉੱਤੇ ਚੜ੍ਹ ਗਈ ਹੈ, ਉਹ ਤੁਸੀਂ ਜਿਹੜੀ ਹੈ ਉਹਦੀ ਮਾਈਨਿੰਗ ਕਰਕੇ ਉਸ ਰੇਤਾ ਨੂੰ ਤੁਸੀਂ ਵੇਚ ਸਕਦੇ ਹੋ, ਉਹਨੂੰ ਤੁਸੀਂ ਕਿਤੇ ਨਾ ਕਿਤੇ ਜਿਹੜਾ ਹੈ ਵਰਤ ਸਕਦੇ ਹੋ। ਲੇਕਿਨ ਕਿਸਾਨ ਕਹਿ ਰਹੇ ਨੇ ਕਿ ਕਿਹੜੀਆਂ ਪੰਜਾਬ ਦੇ ਵਿੱਚ ਬਿਲਡਿੰਗਾਂ, ਕਿਉਂਕਿ ਕਿਸਾਨ ਤਾਂ ਪਹਿਲਾਂ ਹੀ ਖਤਮ ਹੋ ਚੁੱਕਾ ਹੈ। ਆਉਣ ਵਾਲੇ 5 ਸਾਲਾਂ ਵਿੱਚ ਕਿਸਾਨ ਨੂੰ ਕਿਤੇ ਨਾ ਕਿਤੇ ਸਾਹ ਨਹੀਂ ਸੌਖਾ ਨਿਕਲਣਾ, ਉਹ 5 ਸਾਲ ਫਿਰ ਵੀ ਕਿਤੇ ਨਾ ਕਿਤੇ ਪਿੱਛੇ ਚਲਾ ਗਿਆ ਹੈ। ਜੇਕਰ ਗੱਲ ਕਰੀਏ ਤਾਂ ਉਹ ਰੇਤਾ ਕੌਣ ਖਰੀਦੇਗਾ? ਜੇਕਰ ਮੰਡੀਆਂ ਦੇ ਵਿੱਚ ਫਸਲ ਵਿਕੇਗੀ, ਕਿਸਾਨਾਂ ਦੇ ਘਰ ਪੈਸਾ ਆਏਗਾ, ਤਾਂ ਹੀ ਕੋਈ ਰੇਤਾ ਖਰੀਦ ਪਾਏਗਾ। ਇੰਨੀ ਰੇਤਾ ਕੌਣ ਖਰੀਦੇਗਾ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲਏ ਡਿਸੀਜਨ ਦੇ ਉੱਤੇ ਜਿਹੜੇ ਨੇ ਲੋਕ ਸੈਟੀਸਫਾਈਡ ਨਹੀਂ ਹੁੰਦੇ ਦਿਖਾਈ ਦੇ ਰਹੇ। ਚਾਹੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਦੇ ਵੱਲੋਂ ਲੋਕਾਂ ਨੂੰ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਕਾਫੀ ਰਾਜ਼ ਵੀ ਖੁੱਲ੍ਹਦੇ ਨਜ਼ਰ ਆ ਰਹੇ ਨੇ। ਜਿਵੇਂ ਬੀਜੇਪੀ ਦੇ ਇੱਕ ਮੰਤਰੀ ਨੇ ਰਾਜ਼ ਖੋਲ੍ਹੇ ਨੇ ਕਿ 11 ਕਰੋੜ ਦਾ ਨੁਕਸਾਨ ਹੋਇਆ, ਲੇਕਿਨ ਇਹਨਾਂ ਵੱਲੋਂ 60 ਕਰੋੜ ਰੁਪਈਆ ਮੰਗਿਆ ਜਾ ਰਿਹਾ ਹੈ। ਹਾਲਾਂਕਿ 20-20 ਹਜ਼ਾਰ ਦੇਣ ਦੀ ਗੱਲ ਤੁਸੀਂ ਕਰ ਰਹੇ ਹੋ, ਲੇਕਿਨ ਜੇਕਰ ਤੁਸੀਂ ਕਿੱਲੇ ਦੇ ਪਿੱਛੇ 50,000 ਏਕੜ ਇੱਕ ਕਿੱਲੇ ਦੇ ਮਗਰ ਦੇ ਰਹੇ ਹੋ, ਤਾਂ ਫਿਰ ਤਾਂ ਲੋਕ ਤੁਹਾਡੇ ਨਾਲ ਖੜਨ ਵੀ। ਲੇਕਿਨ ਕਿਸੇ ਤਰ੍ਹਾਂ ਦੀ ਰਾਹਤ ਹਜੇ ਤੱਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਨਹੀਂ ਦੇਣ ਦੀ ਸੌਰੀ, ਜੇ ਉਹ ਦੇ ਰਹੇ ਨੇ ਤਾਂ ਲੋਕਾਂ ਨੂੰ ਨਹੀਂ ਮਿਲ ਰਹੀ, ਕਿਉਂਕਿ ਲੋਕੀ ਇਹਨਾਂ ਗੱਲਾਂ ਉੱਤੇ ਜਿਹੜੇ ਨੇ ਐਤਬਾਰ ਨਹੀਂ ਕਰ ਰਹੇ, ਕਿਉਂਕਿ 2023 ਵਿੱਚ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹੀ ਵਾਅਦੇ ਕਰਕੇ ਹੀ ਗੱਲ ਨੂੰ ਨਿਬੇੜਿਆ ਸੀ। ਧੰਨਵਾਦ।